ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਪੰਜਵਾਂ, ਜੀਵਨ ਦੀ ਮੁੱਢਲੀ ਇਕਾਈ, ਤੇ ਇਸ ਅਧਿਆਇ ਦੀ ਸੋਚੋ ਅਤੇ ਉੱਤਰ ਦਿਓ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅਗਲੇ ਚਾਰ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਅਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹੋ, ਫਿਰ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ 9th English MCB, 9th English literature, 9th grammar, ਤੇ ਗਣਿਤ ਵਿੱਚ ਤੁਹਾਨੂੰ ਮਿਲਣਗੀਆਂ 9th math notes, ਫਿਰ ਨਵੀਂ ਨੌਵੀਂ ਗਣਿਤ, ਫਿਰ PSEB 9th math English medium ਵਿੱਚ, ਫਿਰ ਗਣਿਤ ਦੇ ਸਿਧਾਂਤ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਅਗਲੇ ਸਵਾਲ। ਸੋ 14ਵਾਂ ਸਵਾਲ ਹੈ, ਕਹਿੰਦੇ ਘੱਟ ਘਣਤਾ ਵਾਲਾ ਘੋਲ, ਜਿਹਨੂੰ ਕਹਿੰਦੇ Hypotonic Solution. ਹਾਈਪੋ ਬੱਚਿਓ ਜਿੱਥੇ ਸ਼ਬਦ ਆਇਆ ਨਾ ਅੰਗਰੇਜ਼ੀ, ਉਹਦਾ ਮਤਲਬ ਹੁੰਦਾ ਲੈਸ, ਜਿੱਦਾਂ ਅਸੀਂ ਕਹਿੰਦੇ ਹਾਈਪੋਟੈਂਸ਼ਨ, ਹਾਲਾਂਕਿ ਬਿਮਾਰੀ ਕੋਈ ਨਹੀਂ ਹੁੰਦੀ, ਹਾਈਪੋਟੈਂਸ਼ਨ ਮਾਨੇ ਹੁੰਦਾ ਦਬਾਅ ਦਾ ਘਟਣਾ। ਇਹਦਾ ਉਲਟਾ ਹੈਗਾ ਹਾਈਪਰਟੈਂਸ਼ਨ। ਜਿਹੜੇ ਹਾਈਪਰ ਸ਼ਬਦ ਵਰਤ ਰਹੇ ਹਾਂ, ਇਹਦਾ ਮਤਲਬ ਕੀ? ਵਾਧੇ ਵਾਲਾ। ਹਾਈਪਰਟੈਂਸ਼ਨ ਮਤਲਬ ਕਿ ਬਲੱਡ ਪ੍ਰੈਸ਼ਰ ਵਧ ਗਿਆ, ਠੀਕ ਹੈ ਨਾ। ਸੋ ਇਹ ਜਿਹੜਾ ਹਾਈਪੋ ਮੀਨਸ ਲੈਸ ਤੇ ਇਹਦਾ ਵਿਰੋਧੀ ਸ਼ਬਦ ਹੈਗਾ ਹਾਈਪਰ, ਉਹਦਾ ਮਤਲਬ ਹੁੰਦਾ ਜ਼ਿਆਦਾ, ਠੀਕ ਹੈ। ਇਹ ਮੈਂ ਤੁਹਾਡੀ ਨਾਲ ਨਾਲ ਅੰਗਰੇਜ਼ੀ ਦੇ ਵਿੱਚ ਤੁਹਾਨੂੰ ਸਮਝਾਉਣ ਦਾ ਯਤਨ ਕਰ ਰਿਹਾ। ਸੋ ਘੱਟ ਘਣਤਾ ਵਾਲਾ ਘੋਲ ਕੀ ਹੁੰਦਾ ਹੈ? ਜੇਕਰ ਕਿਸੇ ਜੰਤੂ ਜਾਂ ਪੌਦੇ ਦੇ ਸੈੱਲ ਨੂੰ ਲੂਣ ਜਾਂ ਖੰਡ ਵਾਲੇ ਪਾਣੀ ਦੇ ਘੋਲ ਵਿੱਚ ਰੱਖਣ ਤੇ ਪਾਣੀ ਪ੍ਰਸਰਣ, ਜਿਹਨੂੰ ਅਸੀਂ ਆਸਮੋਸਿਸ ਕਹਿੰਦੇ ਹਾਂ, ਜਿਹਦੇ ਬਾਰੇ ਅਸੀਂ ਪਿਛਲੇ ਵੀਡੀਓ ਦੇ ਵਿੱਚ ਵਿਸਥਾਰ ਦੇ ਨਾਲ ਤੁਹਾਨੂੰ ਸਮਝਾਉਣ ਦਾ ਯਤਨ ਕੀਤਾ, ਇਹਦੀ ਪਰਿਭਾਸ਼ਾ ਦੱਸੀ ਹੈ, ਵਿਧੀ ਰਾਹੀਂ ਸੈੱਲ ਦੇ ਅੰਦਰ ਜਾਵੇ, ਜੇ ਪਾਣੀ ਸੈੱਲ ਦੇ ਅੰਦਰ ਜਾਵੇ ਤਾਂ ਉਸ ਘੋਲ ਨੂੰ ਘੱਟ ਸੰਘਣਤਾ ਵਾਲਾ ਘੋਲ ਕਹਿੰਦੇ ਹਨ, ਠੀਕ ਹੈ। ਇਹ ਉਦੋਂ ਹੁੰਦਾ ਹੈ ਜਦੋਂ ਸੈੱਲ ਦੇ ਬਾਹਰਲੇ ਮਾਧਿਅਮ ਵਿੱਚ ਵੀ ਜੇ ਸੈੱਲ ਰੱਖਿਆ ਹੋਇਆ, ਜਿਹੜਾ ਘੋਲ ਬਾਹਰ ਹੈਗਾ ਪਾਣੀ ਜਾਂ ਖੰਡ ਦਾ, ਉਹਦੇ 'ਚ ਪਾਣੀ ਦੀ ਸੰਘਣਤਾ ਸੈੱਲ ਦੇ ਦਰਵ ਨਾਲੋਂ ਵੱਧ ਹੁੰਦੀ ਹੈ। ਭਾਵ ਜਿੰਨੀ ਸੰਘਣਤਾ ਪਾਣੀ ਦੀ ਸੈੱਲ ਦੇ ਅੰਦਰ ਹੈ, ਉਹ ਤੋਂ ਵੱਧ ਪਾਣੀ ਦੇ ਮੋਲੀਕਿਊਲ, ਪਾਣੀ ਦੀ ਕੰਸਨਟ੍ਰੇਸ਼ਨ ਜਿਹੜੀ ਹੈ, ਪਾਣੀ ਦੀ ਸੰਘਣਤਾ ਬਾਹਰਲੇ ਮਾਧਿਅਮ 'ਚ ਜ਼ਿਆਦਾ ਹੈ। ਸੋ ਜਿੱਥੇ ਜ਼ਿਆਦਾ ਹੈਗੇ ਨੇ ਮੋਲੀਕਿਊਲਸ ਉੱਥੇ ਜਾਣਗੇ। ਸੋ ਬਾਹਰਲੇ ਮਾਧਿਅਮ 'ਚ ਪਾਣੀ ਜ਼ਿਆਦਾ ਹੈ ਤੇ ਵਿੱਚ ਜਿਹੜਾ ਘੁਲੀ ਹੋਈ ਚੀਜ਼ ਹੈ ਉਹ ਘੱਟ ਹੈ, ਹੈ ਨਾ। ਸੋ ਪਾਣੀ ਦੀ ਸੰਘਣਤਾ ਜ਼ਿਆਦਾ ਹੈ, ਸੋ ਉਹਨਾਂ ਵੱਧ ਹੁੰਦੀ ਹੈ, ਭਾਵ ਮਾਧਿਅਮ ਇੱਕ ਪਤਲਾ ਘੋਲ ਹੁੰਦਾ ਹੈ, ਡਾਇਲਿਊਟ ਸੋਲੂਸ਼ਨ ਹੁੰਦਾ ਹੈ। ਇਸ ਕਰਕੇ ਸੈੱਲ ਦੇ ਅੰਦਰ ਜਾਣ ਵਾਲੇ ਪਾਣੀ ਦੀ ਮਾਤਰਾ ਸੈੱਲ ਤੋਂ ਬਾਹਰ ਆਉਣ ਵਾਲੇ ਪਾਣੀ ਦੀ ਮਾਤਰਾ ਤੋਂ ਜ਼ਿਆਦਾ ਹੋਵੇਗੀ। ਭਾਵ ਪਾਣੀ ਦਾ ਵਹਾਅ ਸੈੱਲ ਦੀ ਝਿੱਲੀ ਰਾਹੀਂ ਦੋਨੋਂ ਪਾਸੇ ਹੋਏਗਾ।
ਪਰ ਜਿਹੜਾ ਬਾਕੀ ਹੋਏਗਾ, ਜਿਹੜਾ ਨਤੀਜਾ ਹੋਏਗਾ, ਲਾਅ ਪਾ ਕੇ ਜਿਹੜਾ ਹੋਏਗਾ, ਅੰਦਰ ਜਾਣ ਵਾਲਾ ਪਾਣੀ ਜ਼ਿਆਦਾ ਹੋਏਗਾ, ਬਾਹਰ ਆਉਣ ਵਾਲਾ ਪਾਣੀ ਘੱਟ ਹੋਏਗਾ। ਨਤੀਜੇ ਵਜੋਂ ਪਾਣੀ ਦਾ ਸੈੱਲ ਅੰਦਰ ਪ੍ਰਵੇਸ਼ ਹੋਵੇਗਾ ਅਤੇ ਸੈੱਲ ਫੁੱਲੇਗਾ। ਜਿੱਦਾਂ ਅਸੀਂ ਬੱਚਿਓ ਮੁਨੱਕਾ ਰੱਖ ਦਿੰਦੇ ਹਾਂ ਜਾਂ ਸੌਗੀ ਰੱਖ ਦਿੰਦੇ ਹਾਂ ਪਾਣੀ ਦੇ ਵਿੱਚ ਤੇ ਫੁੱਲ ਜਾਂਦੀ ਹੈ, ਠੀਕ ਹੈ ਨਾ? ਕਿਉਂ? ਕਿਉਂਕਿ ਬਾਹਰ ਪਾਣੀ ਹੈ ਤੇ ਅੰਦਰ ਪਾਣੀ ਦੀ ਸੰਘਣਤਾ ਸੌਗੀ ਦੇ ਵਿੱਚ ਘੱਟ ਹੈਗੀ ਹੈ। ਉਹ ਜਿਹੜੀ ਅੰਜੀਰ ਹੈਗੀ ਹੈ, ਸੌਗੀ ਹੈਗੀ ਹੈ ਜਾਂ ਕੋਈ ਖੁਮਾਨੀ ਹੈਗੀ ਹੈ, ਉਹਦੇ ਵਿੱਚੋਂ ਪਾਣੀ ਦੀ ਸੰਘਣਤਾ ਘੱਟ ਹੈਗੀ ਹੈ। ਇਸ ਕਰਕੇ ਜਿੱਥੇ ਪਾਣੀ ਦੀ ਸੰਘਣਤਾ ਜ਼ਿਆਦਾ ਹੈ, ਉੱਥੋਂ ਉਸ ਪਾਸੇ ਜਾਏਗਾ ਪਾਣੀ ਜਿਸ ਪਾਸੇ ਪਾਣੀ ਦੀ ਸੰਘਣਤਾ ਘੱਟ ਹੈ। ਹੁਣ ਆ ਗਿਆ ਬੱਚੋ ਆਈਸੋਟੋਨਿਕ। ਆਈਸੋ ਦਾ ਮਤਲਬ ਹੁੰਦਾ ਹੈ ਸੇਮ। ਆਈਸੋਟੋਨਿਕ ਮਾਨੇ ਸੇਮ, ਭਾਵ ਜਿੰਨੀ ਸੈੱਲ ਦੇ ਅੰਦਰ ਸੰਘਣਤਾ ਹੈ, ਉਨੀ ਹੀ ਬਾਹਰਲੇ ਮਾਧਿਅਮ ਦੇ ਅੰਦਰ ਪਾਣੀ ਦੀ ਸੰਘਣਤਾ ਹੈ। ਇਹਨੂੰ ਕਹਿੰਦੇ ਨੇ ਸਮਪਰਸਰੀ। ਪ੍ਰਸਰਨ ਜਿਹੜਾ ਆਸਮੋਸਿਸ ਤੋਂ ਨਿਕਲਿਆ ਸ਼ਬਦ, ਪ੍ਰਸਰੀ ਭਾਵ ਜਿਹੜੀ ਆਸਮੋਸਿਸ ਦੀ ਪ੍ਰਕਿਰਿਆ ਹੈਗੀ ਹੈ, ਪ੍ਰਸਰਨ ਦੀ ਪ੍ਰਕਿਰਿਆ ਹੈ, ਦੋਨੋਂ ਪਾਸੇ ਆਰ ਪਾਰ ਝਿੱਲੀ ਦੇ ਆਸ-ਪਾਸ ਇੱਕੋ ਜਿਹੀ ਹੈਗੀ, ਸਮ ਮਾਨੇ ਬਰਾਬਰ। ਸੋ ਉਹਨੂੰ ਕਹਿੰਦੇ ਸਮਪਰਸਰੀ ਜਾਂ Isotonic Solution. ਕੀ ਹੁੰਦਾ ਹੈ? ਜੇਕਰ ਕਿਸੇ ਜੰਤੂ ਜਾਂ ਪੌਦੇ ਦੇ ਸੈੱਲ ਨੂੰ ਲੂਣ ਜਾਂ ਖੰਡ ਵਾਲੇ ਪਾਣੀ ਦੇ ਐਸੇ ਘੋਲ ਵਿੱਚ ਰੱਖਿਆ ਜਾਵੇ ਜਿਸ ਵਿੱਚ ਪਾਣੀ ਦੀ ਸੰਘਣਤਾ ਸੈੱਲ ਵਿਚਲੇ ਦਰਵ ਦੀ ਸੰਘਣਤਾ ਦੇ ਬਰਾਬਰ ਹੈ, ਤਾਂ ਲਾਅ ਪਾ ਕੇ ਪਾਣੀ ਦਾ ਵਹਾਅ ਸੈੱਲ ਦੀ ਝਿੱਲੀ ਦੇ ਕਿਸੇ ਪਾਸੇ ਵੀ ਨਹੀਂ ਹੋਵੇਗਾ। ਲਾਅ ਪਾ ਕੇ ਉੱਦਾਂ ਹੋ ਰਿਹਾ, ਪਰ ਨਤੀਜੇ ਵਜੋਂ ਕੁਛ ਉਹਦਾ ਨਜ਼ਰ ਨਹੀਂ ਆਏਗਾ। ਜਿੱਦਾਂ ਮੈਂ ਕਹਾਂ ਕਿ ਏ ਨੇ ਬੀ ਨੂੰ 10 ਰੁਪਏ ਦਿੱਤੇ ਤੇ ਬੀ ਨੇ ਉਹੀ 10 ਰੁਪਏ ਏ ਨੂੰ ਮੋੜ ਦਿੱਤੇ। ਸੋ ਕਿਸੇ ਨੇ ਵੀ ਕੁਛ ਖੱਟਿਆ ਨਹੀਂ ਤੇ ਕਿਸੇ ਨੇ ਵੀ ਕੁਛ ਗਵਾਇਆ ਨਹੀਂ, ਠੀਕ ਹੈ। ਸੋ ਭਾਵੇਂ ਪੈਸਾ ਦਾ ਵਰਤਾਰਾ ਹੋਇਆ, ਲੈਣ ਦੇਣ ਹੋਇਆ, ਪਰ ਨਾ ਕਿਸੇ ਨੇ ਕੋਈ ਖੱਟਿਆ ਤੇ ਨਾ ਕਿਸੇ ਨੇ ਕੋਈ ਕਮਾਇਆ। ਸੋ ਝਿੱਲੀ ਦੇ ਦੋਨੋਂ ਪਾਸੇ ਪਾਣੀ ਆਂਦਾ ਜਾਂਦਾ ਹੈ, ਪਰ ਉਹਨਾਂ ਦੀ ਮਾਤਰਾ ਬਰਾਬਰ ਹੁੰਦੀ ਹੈ। ਦੇਖੋ ਅੱਗੇ ਲਿਖਿਆ ਇਹਦੇ ਬਾਰੇ, ਅਜਿਹੇ ਮਾਧਿਅਮ ਨੂੰ ਸਮਪਰਸਰੀ ਘੋਲ ਕਿਹਾ ਜਾਂਦਾ ਹੈ। ਪਾਣੀ ਸੈੱਲ ਦੀ ਝਿੱਲੀ ਦੇ ਦੋਨੋਂ ਪਾਸੇ ਪ੍ਰਸਰਣ, ਜਿਹਨੂੰ ਆਸਮੋਸਿਸ ਕਹਿੰਦੇ ਆ, ਵਿਧੀ ਰਾਹੀਂ ਆਵਾਗਮਨ ਕਰਦਾ ਹੈ, ਪਰ ਦੋਨੋਂ ਪਾਸਿਆਂ ਦੀ ਮਾਤਰਾ ਬਰਾਬਰ ਰਹਿੰਦੀ ਹੈ। ਇਸ ਤਰ੍ਹਾਂ ਅਸਲ ਵਿੱਚ ਪਾਣੀ ਦੀ ਕੋਈ ਵੀ ਗਤੀ ਹੋਈ ਨਹੀਂ ਕਹੀ ਜਾ ਸਕਦੀ। ਠੀਕ ਹੈ, ਕੋਈ ਵੀ ਗਤੀ ਹੋਈ ਨਹੀਂ ਕਹੀ ਜਾ ਸਕਦੀ। ਇੱਥੇ ਜਾ ਕਹੀ ਸਕਦੀ, ਇੱਥੇ ਜਾ ਕਹੀ ਜਾ ਸਕਦੀ ਆਉਣਾ ਸੀ ਮੇਰੇ ਖਿਆਲ। ਤੁਸੀਂ ਲਿਖ ਲਿਓ ਬੱਚਿਓ, ਕਹੀ ਜਾ ਸਕਦੀ ਕਹਿ ਸਕਦੇ ਹਾਂ ਮੇਰੇ ਖਿਆਲ। ਹਾਂ, ਥੋੜ੍ਹਾ ਠੀਕ ਲੱਗੇਗਾ, ਬਾਕੀ ਵੈਸੇ ਉੱਦਾਂ ਵੀ ਠੀਕ ਹੈ, ਕਹੀ ਸਕਦੀ, ਕਹੀ ਜਾ ਸਕਦੀ। ਅਤੇ ਸੈੱਲ ਦੇ ਆਕਾਰ ਵਿੱਚ ਕੋਈ ਫਰਕ ਨਹੀਂ ਆਉਂਦਾ, ਨਾ ਸੈੱਲ ਸੁੰਗੜਦਾ ਹੈ ਤੇ ਨਾ ਸੈੱਲ ਫੁੱਲਦਾ ਹੈ।
ਹੁਣ ਆ ਗਿਆ 16ਵਾਂ, ਹਾਈਪਰ ਹੈ। ਦੇਖੋ ਹਾਈਪਰ, ਹਾਈਪਰ ਮਾਨੇ ਜ਼ਿਆਦਾ, ਠੀਕ ਹੈ। ਸੋ ਗਾੜ੍ਹਾ ਘੋਲ, Hypotonic Solution ਕੀ ਹੁੰਦਾ ਹੈ? ਜੇਕਰ ਕਿਸੇ ਜੰਤੂ ਜਾਂ ਪੌਦੇ ਦੇ ਸੈੱਲ ਨੂੰ ਲੂਣ ਜਾਂ ਖੰਡ ਵਾਲੇ ਪਾਣੀ ਦੇ ਘੋਲ ਵਿੱਚ ਰੱਖਣ ਤੇ ਪਾਣੀ ਪ੍ਰਸਰਨ ਵਿਧੀ ਰਾਹੀਂ ਸੈੱਲ ਤੋਂ ਬਾਹਰ ਜਾਵੇ ਤਾਂ ਉਸ ਘੋਲ ਨੂੰ ਗਾੜ੍ਹਾ ਘੋਲ ਕਿਹਾ ਜਾਂਦਾ ਹੈ। ਇਹ ਉਦੋਂ ਹੁੰਦਾ ਹੈ ਜਦੋਂ ਸੈੱਲ ਦੇ ਬਾਹਰਲੇ ਮਾਧਿਅਮ ਵਿੱਚ ਪਾਣੀ ਦੀ ਸੰਘਣਤਾ ਸੈੱਲ ਵਿਚਲੇ ਦਰਵ ਦੀ ਸੰਘਣਤਾ ਨਾਲੋਂ ਘੱਟ ਹੁੰਦੀ ਹੈ। ਭਾਵ ਬਾਹਰਲਾ ਘੋਲ ਗਾੜ੍ਹਾ ਹੁੰਦਾ ਹੈ, ਉਹ 'ਚ ਘੁਲੀ ਹੋਈ ਮਾਤਰਾ ਕਿਸੇ ਚੀਜ਼ ਦੀ ਲੂਣ ਖੰਡ ਦੀ ਜ਼ਿਆਦਾ ਹੁੰਦੀ ਹੈ ਤੇ ਪਾਣੀ ਦੇ ਜਿਹੜੇ ਅਣੂ ਨੇ ਉਹ ਘੱਟ ਹੁੰਦੇ ਨੇ, ਪਾਣੀ ਦੀ ਸੰਘਣਤਾ ਘੱਟ ਹੁੰਦੀ ਹੈ, ਜਿਸ ਕਰਕੇ ਸੈੱਲ ਤੋਂ ਬਾਹਰ ਆਉਣ ਵਾਲੇ ਪਾਣੀ ਦੀ ਮਾਤਰਾ ਸੈੱਲ ਦੇ ਅੰਦਰ ਜਾਣ ਵਾਲੇ ਪਾਣੀ ਦੀ ਮਾਤਰਾ ਤੋਂ ਜ਼ਿਆਦਾ ਹੋਵੇਗੀ। ਨਤੀਜੇ ਵਜੋਂ ਪਾਣੀ ਸੈੱਲ ਤੋਂ ਬਾਹਰ ਆਏਗਾ ਅਤੇ ਸੈੱਲ ਸੁੰਗੜੇਗਾ। ਇਸ ਤਰ੍ਹਾਂ ਸੈੱਲ ਸੁੰਗੜ ਜਾਏਗਾ। ਸੋ ਬੱਚਿਓ, ਇਹਦੇ ਦੇਖ ਕੇ ਪਤਾ ਲੱਗਦਾ ਜੇ ਸੈੱਲ ਦੇ ਆਕਾਰ ਵਿੱਚ ਕੋਈ ਫਰਕ ਨਹੀਂ ਪੈ ਰਿਹਾ, ਇਹਦਾ ਮਤਲਬ ਕਿ ਇਹ ਸਮਪਰਸਰੀ ਘੋਲ ਹੈਗਾ। ਜੇ ਸੈੱਲ ਫੁੱਲ ਗਿਆ ਤੇ ਇਹਦਾ ਮਤਲਬ ਕਿ ਪਾਣੀ ਬਾਹਰੋਂ ਦੀ ਅੰਦਰ ਗਿਆ, ਇਹਦਾ ਮਤਲਬ ਕਿ ਉਹ ਇਹ ਪਤਲਾ ਘੋਲ ਹੈ ਬਾਹਰ ਜਿਹੜਾ ਹੈਗਾ। ਤੇ ਜੇ ਸੈੱਲ ਸੁੰਗੜਿਆ ਤੇ ਮਤਲਬ ਕਿ ਅੰਦਰੋਂ ਦੀ ਬਾਹਰ ਆਇਆ, ਤੇ ਮਤਲਬ ਕਿ ਬਾਹਰ ਪਾਣੀ ਘੱਟ ਸੀਗਾ, ਭਾਵ ਬਾਹਰ ਜਿਹੜਾ ਘੋਲ ਹੈਗਾ ਉਹ ਗਾੜ੍ਹਾ ਘੋਲ ਹੈਗਾ, ਉਹ ਹਾਈਪਰਟੋਨਿਕ ਹੈਗਾ। ਸੋ ਇਸ ਤਰ੍ਹਾਂ ਤੁਸੀਂ ਇਹ ਤਿੰਨੋਂ ਜਿਹੜੀਆਂ ਇਹ ਵਰਗੀਕਰਨ ਹੈ ਆਪਣਾ, ਗਾੜ੍ਹਾ ਘੋਲ, ਪਤਲਾ ਘੋਲ ਜਾਂ ਘੱਟ ਸੰਘਣਤਾ ਵਾਲਾ ਘੋਲ ਅਤੇ ਸਮਪਰਸਰੀ ਘੋਲ, ਇਹ ਤਿੰਨਾਂ ਚੀਜ਼ਾਂ ਨੂੰ ਬੱਚਿਓ ਸਾਹਮਣੇ ਰੱਖ ਕੇ ਤੁਸੀਂ ਨੋਟਬੁੱਕ ਤੇ ਲਿਖ ਕੇ ਤਿੰਨਾਂ ਨੂੰ ਰਲਾ ਕੇ ਪੜ੍ਹੋ ਤੇ ਚੰਗੀ ਤਰ੍ਹਾਂ ਤੁਹਾਡੇ ਦਿਮਾਗ 'ਚ ਗੱਲ ਬੈਠ ਜਾਏਗੀ, ਠੀਕ ਹੈ। ਹੁਣ ਆ ਗਿਆ ਬੱਚਿਓ ਇਹਦਾ 17ਵਾਂ ਸਵਾਲ, ਅੰਤਰਗ੍ਰਹਿਣ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਆ Endocytosis, ਤੋਂ ਕੀ ਭਾਵ ਹੈ? ਸੈੱਲ ਝਿੱਲੀ, ਜਿਹਨੂੰ ਸੈੱਲ ਮੈਂਬਰੇਨ ਕਹਿੰਦੇ ਆ, ਜਿਹਦੇ ਬਾਰੇ ਅਸੀਂ ਸ਼ੁਰੂਆਤ ਦੀ ਵੀਡੀਓ ਵਿੱਚ ਗੱਲ ਕਰ ਚੁੱਕੇ ਹਾਂ, ਲਚਕੀਲੀ ਹੁੰਦੀ ਹੈ, ਫਲੈਕਸੀਬਲ ਹੁੰਦੀ ਹੈ, ਮਤਲਬ ਕਿ ਬੜੇ ਆਰਾਮ ਨਾਲ ਹੈ, ਜਿੱਦਾਂ ਕੋਈ ਤੈਅ ਕਿਸੇ ਚੀਜ਼ ਨੂੰ ਤੈਅ ਕੀਤੀ ਜਾ ਸਕਦੀ ਹੈ, ਉਹਨਾਂ ਕਿ ਉਹਦੇ ਵਿੱਚ ਕੋਈ ਤਰੇੜ ਨਹੀਂ ਆਉਂਦੀ, ਕਰੈਕ ਨਹੀਂ ਆਉਂਦੀ, ਮੁੜ ਜਾਂਦੀ ਹੈ ਬੜੀ ਜਲਦੀ, ਲਚਕੀਲੀ ਹੁੰਦੀ ਹੈ, ਜੋ ਕਿ ਇੱਕ ਸੈੱਲੀ ਜੀਵਾਂ ਨੂੰ ਬਾਹਰੀ ਵਾਤਾਵਰਨ ਤੋਂ ਆਪਣਾ ਭੋਜਨ ਪ੍ਰਾਪਤ ਕਰਨ ਵਿੱਚ ਸਹਾਈ ਹੁੰਦੀ ਹੈ। ਸੋ ਜਿਹੜਾ ਲਚਕੀਲਾਪਨ ਹੈਗਾ ਇਸ ਝਿੱਲੀ ਦਾ, ਇਹ ਭੋਜਨ ਪ੍ਰਾਪਤ ਕਰਨ ਵਿੱਚ ਇੱਕ ਮਤਲਬ ਵਰਦਾਨ ਹੁੰਦਾ ਹੈ। ਸੋ ਝਿੱਲੀ ਨੂੰ ਦੋਤੇਹੀ ਕਰਕੇ ਭੋਜਨ ਅੰਦਰ ਲੈਣ ਦੀ ਇਸ ਪ੍ਰਕਿਰਿਆ ਨੂੰ ਅੰਤਰਗ੍ਰਹਿਣ ਕਹਿੰਦੇ ਹਨ। ਅਮੀਬਾ ਆਪਣਾ ਭੋਜਨ ਇਸੇ ਪ੍ਰਕਿਰਿਆ ਰਾਹੀਂ ਪ੍ਰਾਪਤ ਕਰਦਾ ਹੈ। ਇਹ ਦੇਖੋ ਬੱਚਿਓ, ਇਹ ਅਮੀਬਾ ਹੈਗਾ, ਇੱਕ ਸੈੱਲ ਹੈਗਾ, ਇਹ ਪੂਰਾ ਜੀਵ ਹੈ ਆਪਣੇ ਆਪ ਵਿੱਚ। ਇਹ ਇੱਕੋ ਸੈੱਲ ਹੀ ਸਾਰੇ ਕੰਮ ਕਰਦਾ ਹੈ, ਸਾਹ ਲੈਣ ਦਾ, ਭੋਜਨ ਦਾ, ਹਜਮ ਕਰਨ ਦਾ, ਮਲ ਤਿਆਗਣ ਦਾ, ਵਧਣ ਫੁੱਲਣ ਦਾ ਸਾਰਾ ਕੰਮ। ਇਹ ਅੰਦਰ ਨਿਊਕਲੀਅਸ ਹੈਗਾ, ਦੇਖੋ ਇਹ ਬਾਹਰ ਭੋਜਨ ਪਿਆ।
ਹੁਣ ਹੱਥ ਤੇ ਇਹਨੇ ਕੀ ਕੀਤਾ? ਦੇਖੋ, ਇਹ ਦੋ ਤਹਿਾਂ ਬਣਾ ਲਈਆਂ, ਝਿੱਲੀ ਹੈ ਨਾ, ਇਹ ਦੇਖੋ ਦੋ ਤਹਿਾਂ, ਇਹਨੂੰ ਕਹਿੰਦੇ ਸੀਡੋਪੋਡੀਆ, ਬਣਾਉਟੀ ਪੈਰ, ਜਿਹਦਾ ਪੈਰ ਬਾਹਰ ਆ ਗਏ ਨੇ। ਦੋ ਤਹਿਾਂ ਬਣਾ ਲਈਆਂ ਇਹਨੇ, ਕਿਉਂਕਿ ਇਹ ਲਚਕੀਲੀ ਹੈਗੀ ਹੈ, ਤੇ ਇਹਨੇ ਇਹ ਤਹਿ ਬਣਾ ਕੇ ਇਹ ਜਿਹੜਾ ਭੋਜਨ ਦਾ ਕਣ ਆਪਣੇ ਅੰਦਰ ਲੈ ਲਿਆ ਤੇ ਇਹ ਬੰਦ ਕਰਤਾ। ਬੰਦ ਹੋ ਕੇ ਹੁਣ ਖਤਮ ਹੋ ਗਿਆ, ਅੰਦਰ ਜਜ਼ਬ ਕਰ ਲਿਆ ਇਹਨੇ, ਖਾਣਾ ਹਜਮ ਕਰ ਲਿਆ। ਸੋ ਇਹ ਭੋਜਨ ਦੀ ਰਸ ਧਾਣੀ ਬਣ ਗਈ, ਮਤਲਬ ਕਿ ਇੱਕ ਜਿੱਦਾਂ ਖੋਲ ਬਣ ਗਿਆ, ਤੇ ਉਹਦੇ ਵਿੱਚ ਇਹਨੇ ਆਪਣਾ ਲੈ ਲਿਆ ਤੇ ਫਿਰ ਬਾਅਦ ਚੋਂ ਜਿਹੜੇ ਬਣਾਉਟੀ ਪੈਰ ਸੀਗੇ ਗਾਇਬ ਹੋ ਗਏ, ਖਤਮ ਹੋ ਗਏ। ਸੋ ਇਸ ਤਰ੍ਹਾਂ ਬੱਚਿਓ ਇਹ ਦੁਤੇਹੀ ਕਰਕੇ ਝਿੱਲੀ ਨੂੰ ਭੋਜਨ ਅੰਦਰ ਲੈਂਦੇ ਨੇ ਤੇ ਇਸ ਪ੍ਰਕਿਰਿਆ ਨੂੰ ਕਿਹਾ ਜਾਂਦਾ ਹੈ Endocytosis. ਅਸੀਂ punjabi 'ਚ ਕਹਿੰਦੇ ਹਾਂ ਅੰਤਰਗ੍ਰਹਿਣ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡੇ ਇਸ ਵਿਸ਼ੇ ਦੇ, ਇਸ ਅਧਿਆਇ ਦੇ ਚਾਰ ਸਵਾਲ। ਇਸ ਰਾਹੀਂ ਯਤਨ ਹੈ ਵੀ ਕਿ ਪੂਰਾ ਅਧਿਆਇ ਇਹ ਕਈ ਵਾਰ ਬੱਚਿਆਂ ਨੂੰ ਪੜ੍ਹਨਾ ਔਖਾ ਲੱਗਦਾ ਹੈ। ਇਸ ਜੁਗਤ ਦੇ ਰਾਹੀਂ ਜਿਹੜੀ ਬੱਚਿਓ ਮੈਂ ਸੋਚੋ ਤੇ ਉੱਤਰ ਦਿਓ ਦੀ ਮੈਂ ਲੜੀਆਂ ਬਣਾ ਰਿਹਾ, ਉਹਦੇ ਨਾਲ ਕੀ ਹੋਏਗਾ ਕਿ ਤੁਸੀਂ ਵੀਡੀਓ ਦੇਖੋ ਤੇ ਬਾਅਦ ਚੋਂ ਪਰ ਅਧਿਆਇ ਆਪਣਾ ਪੜ੍ਹੋ ਜ਼ਰੂਰ। ਇਹ ਕੰਮ ਤੁਸੀਂ ਜ਼ਰੂਰ ਕਰਨਾ ਹੈ। ਪਰ ਮੈਨੂੰ ਇਹ ਪੂਰਾ ਯਕੀਨ ਹੈ ਕਿ ਜੇ ਤੁਸੀਂ ਇੱਕ ਵਾਰ ਵੀਡੀਓ ਦੇਖ ਲਵੋਗੇ, ਵੀਡੀਓ ਦੇਖਣ ਤੋਂ ਬਾਅਦ ਤੁਸੀਂ ਆਪਣਾ ਅਧਿਆਇ ਪੜ੍ਹੋਗੇ, ਇੱਕ ਤੇ ਤੁਹਾਡਾ ਦੁਹਰਾਓ ਹੋ ਜਾਏਗਾ, ਦੂਜਾ ਤੁਹਾਨੂੰ ਪੜ੍ਹਨ ਦੀ ਆਦਤ ਪਏਗੀ, ਤੇ ਤੀਜਾ ਕਿਉਂਕਿ ਵੀਡੀਓ ਤੁਸੀਂ ਪਹਿਲੇ ਦੇਖੇ ਹੋਣਗੇ, ਤੁਹਾਨੂੰ ਅਧਿਆਇ ਪੜ੍ਹ ਕੇ ਛੇਤੀ ਸਮਝ ਆ ਜਾਏਗਾ। ਸੋ ਇਹ ਕੰਮ ਜਿਹੜਾ ਮੈਂ ਤੁਹਾਨੂੰ ਜਿਹੜੀ ਆਪਣੇ ਤਜਰਬੇ ਤੋਂ ਪ੍ਰਕਿਰਿਆ ਦੱਸ ਰਿਹਾ ਕਰਨ ਦੀ, ਪਹਿਲੇ ਵੀਡੀਓ ਦੇਖੋ, ਫਿਰ ਅਧਿਆਇ ਪੜ੍ਹੋ ਤੇ ਫਿਰ ਦੇਖੋ ਤੁਹਾਨੂੰ ਜਿਹੜਾ ਹੈ ਕੋਈ ਵੀ ਪੜ੍ਹਾਈ ਬਿਲਕੁਲ ਜਿਹੜੀ ਹੈ ਬਿਲਕੁਲ ਔਖੀ ਨਹੀਂ ਲੱਗੇਗੀ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।